ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਨੌ ਸਾਢੇ ਨੌ ਵਜੇ। ਪਹਿਲੇ ਨੰਬਰ ਦਾ ਲਾਈਟਾਂ ਲੂਟਾਂ ਬੁਝਾਈਏ ਬਈ ਉੱਠ ਕੇ ਸਾਰੀਆਂ, ਠੀਕ ਹੈ। ਫਿਰ ਦੇਖਦੇ ਆ ਮੇਰਾ ਵੀਰ ਉਹ ਕੀ ਬਣਦਾ ਹੈ। ਲਓ ਜੀ, ਇੱਧਰ ਲੀਓ ਬੇਬੀ ਦੇ ਕੰਮ ਦੇਖ ਲਓ, ਕੀ ਹਾਲ ਕੀਤਾ ਇਹਨੇ, ਮਿੱਟੀ ਪੜ ਪੜ ਕੇ ਸਾਰਾ ਵਾਲਾ ਕਲਾਨਾ ਯਾਰ। ਹਾਂਜੀ ਮੇਰੇ ਦੋਸਤੋ, ਤੇ ਕੀ ਕਹਿਣਾ ਸੀਗਾ ਮੈਂ ਭੁੱਲ ਜੇ ਕਿਵੇਂ ਗਿਆ। ਹਾਂ, ਇੱਧਰਲੇ ਘਰੇ ਫੇਰ ਆ ਗਏ ਸੀ ਗੇੜਾ ਲਾਉਣ ਤੇ ਖੁੱਡੇ ਖਾਡੇ ਕੋਈ ਨਾ ਫਿਰ ਆਪਾਂ ਹੱਥ ਨਾਲ ਸਾਫ਼ ਕਰਾਂਗੇ। ਉੱਪਰ ਦਾ ਫੋਨ ਆਇਆ ਸੀ ਮੈਨੂੰ, ਮੈਂ ਵੀ ਨਾ ਕੋਈ ਨਾ ਤੇ ਹੱਥ ਨੇ ਹੋਣੇ ਆਪਾਂ ਖੁੱਡਿਆਂ ਨਾਲ ਦੋ ਹੱਥ ਕਰਦੇ ਆ ਚੰਗਾ। ਫਿਰ ਮੈਂ ਕੋਲ ਖੇਤ ਖੂਜ ਆਇਆ ਅੱਗੇ ਹੋਰ ਕੰਮ ਕੁੰਮ ਜੇ ਨਾਲੇ ਉਹ ਕਰ ਲਏ, ਫਿਰ ਟਾਈਮ ਨਾਲ ਕਰਕੇ ਨਾ ਖੁੱਡੇ ਸਾਫ਼ ਬਾ ਫਿਰ ਹੋ ਜਾਂਗੇ ਵਿਹਲੇ। ਨਾਲੇ ਉਦੋਂ ਕਬੂਤਰ ਕਬੂਤਰ ਡਾ ਦੇਂਗੇ ਹੱਥ ਨੇ ਕੱਢ ਗੋਲੇ ਮਾਰ ਦੇਂਗੇ, ਪਿਆ ਹੋ ਜਾਣਗੇ। ਚਲੋ ਕਰਨਾ ਖੇਤ ਚੱਲੇ ਗਏ ਬਾਬੇ, ਚਾਹ ਚੂ ਫੜਾ ਆਈਏ। ਹਾਂਜੀ, ਪਹੁੰਚ ਗਈ ਖੇਤ। ਹੁਣ ਤਾਂ ਝੋਨਾ ਵੀ ਚੱਲ ਪਿਆ ਬਈ ਓਏ, ਝੋਨਾ ਫਰਕ ਪੈ ਗਿਆ ਸੱਚੀ, ਵੇਖ ਤਾਂ ਸਹੀ ਝੋਨਾ ਵਧ ਗਿਆ।
ਚੱਲ ਪੈ ਜਾਵਾਂ ਝੋਨਾ, ਲੱਗ ਗਿਆ ਮੈਨੂੰ ਤਾਂ ਝੋਨਾ ਚੱਲ ਪਿਆ।
ਓਕੇ ਆ। ਨਹੀਂ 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 ਤਾਂ ਕਰਕੇ
ਨਹੀਂ, ਅੱਗੇ ਤੇਰਾ ਉਹ ਨਾ ਸੀਗਾ ਫਰਕ।
ਹੂੰ ਆ ਰੋਟੀ ਵਾਲੇ ਭਾਂਡੇ ਬਾਬਾ, ਚਾਹ ਦਿੱਤੀ ਫੜਾ ਬਾਬੇ ਨੂੰ, ਰੋਟੀ ਵਾਲੇ ਭਾਂਡੇ ਚੱਕ ਲਏ।
ਰੋਟੀ ਵਾਲੇ
ਲਾਈਟਰ ਲੂਟਰ ਚੱਲਦਾ ਬਾਬਾ?
ਟਰੈਕਟਰ ਚੱਲਦਾ ਯਾਰ, ਜਗਦੀ ਯਾਰ।
ਬੀੜੀ ਬੂੜੀ ਜਗਦੀ ਐ? ਬਾ ਫਿਰ ਠੀਕ ਐ, ਕੋਈ ਗੱਲ ਨਹੀਂ। ਆ ਗਿਫਟ ਜਿਹਾ ਦੇ ਦੇ ਯਾਰ ਇੱਕ ਬਾਬੇ ਨੂੰ, ਆ ਲੈ ਇੱਧਰ ਹੀ ਦੇ ਰੀਚਾਰਜ ਜਿਹਾ ਕਰ ਦੇ ਬਾਬੇ ਦਾ, ਫਿਰ ਬੱਚਾ ਲੱਗੇ ਕਰ ਖੜਕਾ ਨਾ ਕਰਿਆ ਕਰ ਤੂੰ ਵਾਲਾ।
ਰੀਚਾਰਜ ਦੇ।
ਹਾਂ ਚਲੋ ਚੱਲਦੇ ਆ ਯਾਰ ਘਰੇ ਕਰਾਂ। ਹਾਂਜੀ, ਆ ਗਏ ਇੱਧਰਲੇ ਘਰੇ ਹੀ, ਗੇਮ ਗੂਮ ਕੁੱਟ ਕੇ ਛੱਡਦੇ ਆ ਕਬੂਤਰ ਦੋ ਘਰ ਦੇ ਇੱਕ ਬਾਹਰ ਦਾ, ਕੱਢ ਦਿਓ ਜੀ ਤਿੰਨਾਂ ਨੂੰ, ਜਾਣ ਦਿਓ।
ਆ ਕਿਹੜਾ ਹੋਈ?
ਐਂ ਛੱਡ ਦੇ, ਬਾਗੜ ਬਿੱਲੀ ਆ ਸਾਰੇ ਵੇਖ। ਚਲੋ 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 ਜਵਾਨਾ ਤੂੰ ਵੀ ਰਲ ਜਾ। ਚੱਲ ਚੱਲ ਬੱਚੋ ਜੇ ਚਵਾਰੇ ਚ ਵੱਜੇ ਸੀ, ਇਹ ਚਵਾਰੇ ਚ ਵੱਜੇ ਸੀ, ਚਵਾਰੇ ਚ ਵੱਜੇ ਸੀ। ਭਾਂਡੇ ਹੋ ਗਏ ਸੀ ਨਾ, ਭਾਂਡੇ ਹੋ ਗਏ ਸੀ ਭਾਂਡੇ। ਤੇ ਬਸ ਠੀਕ ਆ ਬਾਬੇ, ਓਕੇ ਆ। ਬਾਕੀ ਆਇਆ ਹੋਇਆ ਮੁੰਡਾ ਮਾਸੀ ਦਾ ਪਿਓਰੀ ਤੋਂ ਸ਼ੁਭਦੀਪ, ਦੇਣਾ ਕਬੂਤਰ ਕਵਾਤਰ ਹੋਣਾ ਨਾ, ਗੇਮ ਕੁੱਟੀ ਜਾਂਦਾ ਸੀ ਮੈਂ ਤਾਂ ਬੈਠਾ ਇੱਥੇ, ਦੋ ਤਿੰਨ ਮੈਚ ਲਾਏ, ਫਿਰ ਇਹ ਕਹਿੰਦਾ ਉਧਰ ਚੱਲ ਗਏ, ਮੈਂ ਚੱਲ ਬਈ ਉਧਰ ਚੱਲ ਵੜਦੇ ਆ। ਕਬੂਤਰ ਵੇਹਣੇ ਆ, ਖੁੱਡੇ ਕਰਦਾ ਸਾਫ, ਬੱਚੀ ਨੂੰ ਲਾਇਆ ਫੋਨ ਦਾ ਤੇ ਤਿੰਨ ਬਣਨ ਦੇ ਸੀਨ ਬਣਾਉਣੇ ਆ ਮਾਹੌਲ ਕੋਈ ਨਾ। ਗਰਮੀ ਬਹੁਤ ਆ ਬਾਕੀ ਯਾਰ, ਪੂਰਾ ਨਾ ਐ ਸੇਕ ਵੱਜੀ ਜਾਂਦਾ ਧੁੱਪ ਦਾ, ਤਾਂ ਖੜਨ ਨੂੰ ਜੀ ਨਹੀਂ ਕਰਦਾ, ਸੀਹੇ ਹੀ ਲੱਗਿਆ ਪਿਆ ਜਮਾਂ ਕੰਮ। ਠੀਕ ਹੈ, ਤੇ ਬਾਕੀ ਖੁੱਡੇ ਸਾਫ਼ ਕਰਨ ਦੀ ਪ੍ਰਕਿਰਿਆ ਕਰਦੇ ਆ ਸਟਾਰਟ, ਬਸ ਫਿਰ ਦਿਖਾਉਣਾ ਤੁਹਾਨੂੰ।
ਹਾਂਜੀ, ਲੀਓ ਬੇਬੀ ਨੂੰ ਨਵੇਂ ਥਾਂ ਤੇ ਸ਼ਿਫਟ ਕਰਤਾ, ਇਹਦਾ ਨਵਾਂ ਖੁੱਡਾ ਬਣਾਤਾ ਆਪਾਂ, ਠੀਕ ਹੈ। ਇੱਥੇ ਹੀ ਤੇਰੀ ਭੈਣ ਨੂੰ ਮਾਰ ਗਿਆ ਛਾਲ ਨਾਲ ਦੀ ਨਾਲ ਹੀ। ਬਾਈ ਉਹਨੇ ਨੰਬਰ ਵਾਈਜ਼ ਹੀ ਪਾਈ ਜਾਏਗਾ, ਮੁੜ ਕੇ ਆਪਾਂ ਨੂੰ ਸੌਖਾ ਹੋ ਜਾਊਗਾ ਫਿਰ, ਹਨਾ। ਠੱਲਾਂ ਖਿਲ ਰਹੀਆਂ ਚੋਪਰ ਤੋਂ। ਬਾਕੀ ਵੀ ਕੰਮ ਨਿਬੇੜਤਾ ਬਹੁਤ, ਹਨਾ। ਕੰਮ ਕੀ ਨਿਬੇੜਤਾ, ਜਿਹੜੀਆਂ ਨਵੀਆਂ ਜੋੜੀਆਂ ਲਾਈਆਂ ਸੀਗੀਆਂ ਉਹ ਲਿਖੀਆਂ ਨਹੀਂ ਸੀਗੀਆਂ ਹਜੇ, ਠੀਕ ਹੈ। ਨਵੀਆਂ ਜੋੜੀਆਂ ਸਾਰੀਆਂ ਲਿਖਤੀਆਂ, ਬੱਚਿਆਂ ਦੇ ਠੱਲਾਂ ਪਾਤਾਂ, ਤੁਹਾਡੇ ਸਾਹਮਣੇ ਇੱਥੇ ਬੈਠੇ ਰਹੇ ਹਾਂ ਅਸੀਂ। ਤੇ ਹੁਣ ਮੰਨ ਕੇ ਚੱਲ ਖੁੱਡੇ ਸਾਫ਼ ਕਰਨੇ ਸੀਗੇ, ਲੰਬੀ ਵਾਲਾ ਸ਼ੋਰ ਵੀ ਆਇਆ ਸੀਗਾ ਤੇ ਉਹਦਾ ਮੁੱਕ ਗਿਆ ਤੇਲ। ਖੜਾ ਬਈ ਉਹ ਕਿਤੇ?
ਪਤਾ ਨਹੀਂ, ਕਹਿੰਦਾ ਖੜਾ ਹੈਗਾ।
ਖੜਾ, ਚਲੋ ਫੋਨ ਲਾ ਕੇ ਪੁੱਛ ਲੈਣ ਤੈਨੂੰ, ਤੇਲ ਮਗਰ ਫੜਾਏ ਹੋਣੇ ਆ ਤੇ ਆ ਕੇ ਫਿਰ ਖੁੱਡਿਆਂ ਨੂੰ ਵੇੜਦੇ ਆ। ਤੇ ਇੱਕ ਮੇਰੇ ਕੋਲੇ ਘਰੇ ਅੱਧਾ ਅਸਤਰ ਪਿਆ, ਉਹ ਸਿੱਟ ਦੂੰਗਾ ਜਾ ਕੇ ਮੈਂ ਗੜਾਚੇ ਦੇ ਨੇ ਤੇ ਖੁੱਡ ਦੂ ਪਿਆ ਆਊਗਾ ਸਣੇ ਬੈੱਡ ਬਾਹਰ ਮਾਰਾਂਗੇ ਵੀਹ ਚ ਕੱਢ ਕੇ। ਏ ਲਿਓ ਹੂੰ, ਹੂੰ, ਹੂੰ। ਆ ਜਾ ਦੁੱਲਾ ਬੱਗੇ ਪਿੰਡ ਵਾਲਾ, ਓਏ ਆਉਣਾ ਰੇਡਾਂ ਪਾਉਂਦਾ ਤੇਰਾ ਯਾਰ ਬੱਲੀਏ, ਓ ਤੇਰਾ ਯਾਰ ਬੱਲੀਏ, ਤੇਰਾ ਯਾਰ ਬੱਲੀਏ ਤੇਰਾ। ਹਾਂਜੀ, ਆ ਗਏ ਜੀ ਇੱਧਰਲੇ ਘਰੇ ਜੀ, ਚਾਹ ਚੂ ਪੀ ਕੇ, ਠੀਕ ਹੈ। ਹੁਣ ਦੇਖਦੇ ਆ ਭਾਈ ਖੁੱਡੇ ਖੜੇ ਸਾਫ ਕਰਨ ਦੀ। ਬਸ ਹੀ ਆ ਗਈ ਬਈ, ਹੁਣ ਨਹੀਂ, ਬਸ ਕੰਮ ਖਤਮ ਹੋ ਗਿਆ, ਸਰੀਰ ਟੁੱਟ ਗਿਆ। ਪਾਇਓ ਖੁੱਡੇ ਨੂੰ ਹਾਂ।
ਆ ਦਿਨ ਉਹ ਆ ਗਏ। ਆਪਾਂ ਜਾਂਦਾ ਨਹੀਂ।
ਬਸ ਛੱਡ।
ਕਰਕੇ ਹਲਾਈ ਆ।
ਚੱਲ ਚੱਲ ਆਏ, ਚੱਲ ਕੋਈ ਨਾ ਬਈ, ਠੀਕ ਹੈ। ਖੁੱਡੇ ਸਾਫ ਕਰਨ ਲਾ ਦੇ, ਟਾਈਮ ਲੈਪਸ ਲਾ ਕੇ ਰੱਖ ਦਿਆਂਗੇ। ਲਿਓ ਬੇਬੀ, ਤੂੰ ਵੀ ਕਰਾਵੇਂਗਾ ਸਾਡੇ ਨਾਲ?
ਸੱਚ ਆਖਿਆ।
ਹਾਂਜੀ, ਕਿਹੜੇ ਕਹਿੰਦੇ ਆ? ਬਾਹਰ ਵਾਲੇ, ਚਲੋ ਉਹਨੂੰ ਵੇਖ ਲਾਂਗੇ। ਹਾਂਜੀ, ਲੱਗੇ ਪਏ ਆ ਖੁੱਡੇ ਸਾਫ਼ ਕਰਨ ਜੀ। ਬੰਬ ਕੱਢਦੀ ਵੀ ਖੁੱਡੇ ਸਾਫ਼ ਕਰਨ ਵਾਲੀ, ਇਹੋ ਜੀ ਕੋਈ ਗੱਲ ਨਹੀਂ, ਐ ਨਜ਼ਾਰਾ ਬੰਨਤਾ ਜਾਵਾਂ। ਠੀਕ ਹੈ ਕਿ ਨਹੀਂ? ਪਿੱਲੀ ਇੱਟ ਦਾ ਤਾਂ ਕਾਹੀਂ ਕਮਾਲ ਆ। ਇਧਰ ਲਿਓ ਗੰਦ ਪਾਈ ਜਾਂਦਾ ਲੈ ਵਿੱਚ। ਹਾਂ ਹਾਂ, ਬਹੁਤ ਵਧੀਆ। ਇਧਰ ਵੇਖੋ ਜੀ, ਖੁੱਡੇ ਚੈੱਕ ਕਰੋ ਜੀ ਮਹਾਰਾਜ ਜੀ। ਕਬੂਤਰ ਖੁਸ਼ ਵੀ ਬੜੇ ਐ ਖੁੱਡੇ ਸਾਫ ਦੇ ਨਾਂ ਤੇ। ਆ ਰਹਿ ਗਿਆ ਬਸ, ਇਹ ਚੋਬਰ ਕਰੀ ਜਾਂਦਾ। ਇੱਕ ਚੋਬਰ ਦੇ ਸੱਟ ਲੱਗ ਗਈ ਇੱਥੇ ਉਂਗਲ ਤੇ ਖੁੱਡੇ ਸਾਫ ਕਰਦੇ ਤੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਆਹ ਖੁੱਡਾ ਹੀ ਬਣਾਤਾ ਐਨ ਚਾਂਦੀ ਵਰਗਾ। ਠੀਕ ਆ, ਆ ਇਹਨਾਂ ਬਿਠਾ ਨਿਕਲਾਂਗੇ। ਤੇ ਆਹ ਖੁੱਡਾ ਵੀ ਦੇਖ ਲਓ, ਕਰ ਲਓ ਚੈੱਕ। ਤੇ ਬੈਠਕ ਦਾ ਕੋਈ ਚੱਕਰ ਨਹੀਂ, ਬੈਠਕ ਹਜੇ ਨਹੀਂ ਗੰਦ ਵੱਜਿਆ, ਕੋਈ ਇਸ਼ੂ ਨਹੀਂ ਬੈਠਕ ਦਾ, ਉਹਨੂੰ ਬਾਅਦ ਚ ਵੇਖ ਲਾਂਗੇ। ਚਲੋ ਪਾਣੀ ਪੂਣੀ ਪੀ ਕੇ, ਸਟਿੰਗਾ ਸਟੁੰਗਾ ਪੀ ਕੇ ਫਿਰ ਦਾਣੇ ਦੂਣੇ ਹੀ ਪਾਵਾਂਗੇ, ਬਣਾਵਾਂਗੇ ਸੀਨ। ਬਲਜੀਤ ਦਾ ਫੋਨ ਆਈ ਜਾਂਦਾ ਇੱਕ ਮਿੰਟ ਵਿੱਚ। ਹਾਂਜੀ, ਤੇ ਦੋ ਕਬੂਤਰ ਆਪਣੇ ਤਾਂ ਬਹਿ ਗਏ ਬਈ ਹਨਾ। ਇੱਕ ਜਿਹੜਾ ਉਹ ਨਵਾਂ ਫੜਿਆ ਜਾਂ ਛੱਡਿਆ ਆਪਾਂ, ਉਹ ਕਬੂਤਰ ਫਿਰਦਾ ਹੈਗਾ, ਜੇ ਤੁਹਾਨੂੰ ਦਿਖਾਵਾਂ ਮੈਂ। ਮੈਂ ਕਿਹਾ ਇਹ ਚੀਜ਼ ਦਾ ਹੀ ਸ਼ੌਂਕ ਕਰਾਈਏ। ਬੜਾ ਤਿੱਖਾ ਜਿਹਾ ਉੜਦਾ ਕਬੂਤਰ ਹਨਾ, ਤੇ ਇੱਕ ਇੱਥੇ ਆਉਂਦਾ ਵਾਹਵਾ ਚਿਰ ਤੋਂ ਗੇੜਾ ਪਾਉਂਦਾ, ਲੰਮਾ ਜਾਂਦਾ ਪਿੰਡ 'ਚ, ਬਹਿਰੀ ਜਿਹਾ ਉੜਦਾ ਤਿੱਖਾ ਜਿਹਾ। ਹਾਂਜੀ, ਆ ਗਿਆ, ਆ ਜਾਂਦਾ ਹਰਾ ਟੂਸਾ ਗੁਲਾਬੀ ਬੇਗਲਿਆ। ਕੈਮਰਾ ਖਰਾਬ ਆ ਬਾਕੀ, ਠੀਕ ਹੈ ਕਿ ਨਹੀਂ? ਆ ਆਉਂਦਾ ਬਸ, ਦੇਖ ਲਓ, ਉਹ ਜਾਂਦਾ ਕਬੂਤਰ। ਓਕੇ, ਹਾਂ ਹਾਂ। ਹਾਂਜੀ ਮੇਰੇ ਦੋਸਤੋ, ਦਾਣੇ ਪਾਤੇ ਜੀ ਇੱਧਰ ਬੈਠਕ ਵਾਲਿਆਂ ਨੂੰ ਵੀ, ਤਾਂ ਤੁਹਾਨੂੰ ਦੂ- ਦੂਜੇ ਖੁੱਡਾ ਕਣੀ ਮਿਲ ਚੱਲਦਾ। ਬਾਕੀ ਨਵੇਂ ਜਿਹੇ ਕਬੂਤਰ ਉੱਡੇ ਫਿਰਦੇ ਇੱਕ ਦੋ ਯਾਰ, ਪਤਾ ਨਹੀਂ ਕਿਹਦੇ ਹੈਗੇ। ਬਾਕੀ ਅੱਜ ਕਬੂਤਰ ਭੱਜੇ ਹੀ ਬਹੁਤ ਲੋਕਾਂ ਦੇ ਹਨਾ, ਤੇ ਕੀ ਪਤਾ ਕਿਸੇ ਭਰਾ ਦੇ ਹੋਣ ਤਾਂ ਆਪਾਂ ਦੱਸ ਦਿਆਂਗੇ ਆਪਣੇ ਕੋਲ ਆ ਗਿਆ ਤਾਂ। ਚਲੋ ਛੱਡੋ, ਪਹਿਲਾਂ ਖੁੱਡੇ ਦਿਖਾਈਏ ਤੁਹਾਨੂੰ। ਲਓ ਜੀ, ਕਰੋ ਚੈੱਕ ਖੁੱਡੇ। ਮਿੱਠਾ ਮੁੱਠਾ ਬਾਕੀ ਇਹਦੇ ਕੋਲ ਦਿਖਾ ਹੀ ਦਿੱਤੇ ਹੁਣ ਲੱਗਦਾ ਨਾ। ਦਾਣੇ ਪਾ ਦੇ ਇੱਧਰ ਵੀ, ਠੀਕ ਹੈ ਜੀ। ਉਹ ਨਾ ਇੱਕ ਤਾਂ ਬਾਹਲਾ ਅੱਚ ਵੀ ਵਾਲੀ ਕਰ ਦਿੰਦੇ ਇਹ। ਇੱਧਰ ਵੀ ਪਾ ਦੇ, ਡਨ ਹੈ। ਪਿੰਜਰਾ ਵੀ ਸਾਫ਼ ਕਰਤਾ ਸੀਗਾ, ਠੀਕ ਹੈ। ਇੱਧਰ ਵੀ ਸਾਫ਼ ਕਰਕੇ ਦਾਣੇ ਪਾ ਦੇ, ਡਨ ਹੋ ਗਿਆ। ਉਹ ਆਹ ਕਬੂਤਰ ਜਿਹੜੇ ਫਿਰਦੇ ਨੇ, ਇਹ ਤਾਂ ਬਗਲਾਂ ਢਿੱਡ ਤੇ ਬੈਠਾ ਸ਼ਾਇਦ ਯਾਰ। ਚਲੋ ਛੱਡੋ, ਕੋਈ ਗੱਲ ਨਹੀਂ। ਲਓ ਜੀ, ਇੱਧਰ ਵੀ ਕਰੋ ਚੈੱਕ। ਓਕੇ ਰਿਪੋਰਟ ਜਾਵਾਂ। ਉਹ ਆਂਡਾ ਵੀ ਲੱਗਦਾ ਕਬੂਤਰੀ ਨੇ ਕਰਮ ਵਾਲੀ ਨੇ। ਚਲੋ ਚੰਗਾ ਆ। ਹਾਂ ਪੁੱਤ, ਹਾਂ, ਆਇਓ ਆਇਓ ਆਇਓ। ਮੈਂ ਡਰਨਾ ਨਾ, ਤਾਂ ਕਰਕੇ ਬੋਲ ਮਾਰੀ ਜਾਂਦੇ ਆ। ਲਓ ਜੀ, ਓਕੇ ਕਰ ਕਰ ਰਿਪੋਰਟਾਂ ਖੁੱਡਿਆਂ ਨੂੰ। ਹੁਣ ਪਾਣੀ ਰਹਿ ਗਿਆ ਤੇ ਪਾਣੀ ਪਾ ਦਈਏ ਆਪਾਂ ਕਬੂਤਰਾਂ ਨੂੰ। ਬਾਕੀ ਨਵੇਂ ਕਬੂਤਰ ਵੀ ਤੁਹਾਨੂੰ ਦਿਖਾ ਦਾਂਗੇ ਇੱਥੇ ਆਏ। ਇੱਕ ਬੇਲੀ ਨੂੰ ਨਾ ਕਬੂਤਰ ਦਿੱਤੇ ਸੀ ਬਾਈ ਆਪਾਂ, ਠੀਕ ਹੈ, ਯਾਰ ਮਿੱਤਰ ਨੂੰ ਕਿਸੇ ਨੂੰ ਵਧੀਆ ਬਣਾਈ ਸੀਗੀ ਹਨਾ ਬਾਈ ਯਾਰ, ਆਪਦੇ ਵੱਲੋਂ ਜਿੰਨਾ ਹੋਇਆ ਮੈਂ ਓਨਾ ਕੀਤਾ, ਠੀਕ ਆ। ਕਬੂਤਰਾਂ ਤੋਂ ਨਹੀਂ ਜਵਾਬ ਮੈਨੂੰ ਕੋਈ ਊਂ ਨਹੀਂ ਆਪਾਂ ਜਵਾਬ, ਜਦੋਂ ਮਰਜ਼ੀ ਮੇਰੇ ਕੋਲ ਆ ਜਾ ਜਾਂਦੇ, ਰਾਤਾਂ ਰਹੇ ਹਨਾ ਵੀ ਕੋਈ ਗੱਲ ਨਹੀਂ ਬਈ, ਖੁੱਲ੍ਹਾ ਸੱਦਾ, ਵਧੀਆ ਮਾਣ ਤਾਣ ਕੀਤਾ ਆਪਾਂ ਬੰਦਿਆਂ ਦਾ, ਚੰਗਾ ਆਦਰ ਮਾਣ ਕੀਤਾ, ਰਾਤਾਂ ਵੀ ਰੱਖਿਆ ਹਨਾ, ਤੇ ਸੇਵਾ ਵੀ ਫੁੱਲ ਕੀਤੀ ਬੰਦਿਆਂ ਦੀ ਆਪਾਂ। ਤੇ ਜਿਹੜਾ ਕਬੂਤਰ ਕਹਿੰਦੇ ਸੀ ਲੈ ਕੇ ਆਉਣਾ, ਆਪਾਂ ਕਬੂਤਰ ਤੋਂ ਵੀ ਨਹੀਂ ਜਵਾਬ ਦਿੱਤਾ ਉਹਨਾਂ ਨੂੰ। ਤੇ ਅੱਜ ਦੀ ਘੜੀ ਉਹ ਬੰਦਾ ਫੋਨ ਹੀ ਨਹੀਂ ਚੱਕ ਰਿਹਾ ਮੇਰਾ। ਮੈਨੂੰ ਹੋ ਗਏ ਜੀ ਘੱਟੋ ਘੱਟ ਛੇ ਮਹੀਨੇ ਫੋਨ ਲਾਈ ਜਾਂਦੇ ਨੂੰ ਵੀ ਬਈ ਸਾਡੇ ਕਬੂਤਰ ਮੋੜ ਦੇ, ਜਿਹੜੇ ਤੂੰ ਲਿਆ ਸੀਗਾ ਬੱਚੇ ਕਢਾਉਣ ਨੂੰ ਤਿੰਨ ਕਬੂਤਰ। ਤੇ ਛੇ ਸੱਤ ਮਹੀਨੇ ਹੋ ਗਏ ਬਈ ਮੈਨੂੰ ਲਾਰੇ ਲਾਈ ਜਾਂਦਾ ਸੀ। ਪਹਿਲਾਂ ਮੈਂ ਕਹਿੰਦਾ ਬਈ ਮੈਂ ਕੈਂਪ 'ਚ ਆ, ਫਿਰ ਕਹਿੰਦਾ ਕਰੇ ਬਈ ਮੈਂ ਪੰਜ ਦਿਨਾਂ ਨੂੰ ਛੱਡ ਜੂੰ, ਬਈ ਮੈਂ ਦਸ ਦਿਨਾਂ ਨੂੰ ਛੱਡ ਜੂੰ, ਬਈ ਮੈਂ ਪੰਜ ਦਿਨਾਂ ਨੂੰ ਛੱਡ ਜੂੰ, ਹਨਾ। ਹੁਣ ਲਗਭਗ ਵੀ ਮੈਂ ਚਾਰ ਪੰਜ ਵਾਰੀ ਫੋਨ ਲਾ ਲਿਆ ਕੁਛ ਮਹੀਨੇ ਦੇ ਵਿੱਚ ਵਿੱਚ, ਮਹੀਨਾ ਹੋ ਗਿਆ। ਹੁਣ ਮਹੀਨਾ ਹੋ ਗਿਆ ਫੋਨ ਚੱਕਣੋਂ ਹਟ ਗਿਆ ਬੰਦਾ ਆਪਣਾ, ਫੋਨ ਹੀ ਨਹੀਂ ਚੱਕਦਾ ਮੇਰੇ ਵਾਲਾ। ਯਾਰ ਰੱਖਣੇ ਆ ਬਈ ਹਨਾ, ਸਿੱਧਾ ਕਹਿ ਦੇ ਯਾਰ ਵੀ ਬਈ ਮੈਂ ਨਹੀਂ ਦੇਣੇ, ਮੈਂ ਰੱਖਣੇ ਆ ਕਬੂਤਰ। ਫੋਨ ਚੱਕਣੋਂ ਹਟ ਗਈ ਲੈ। ਪਹਿਲਾਂ ਇੱਕ ਗੱਲ ਸੀ, ਇੰਨੀ ਲਿਹਾਜ਼ ਬਣਾਈ ਹਨਾ ਬੰਦਿਆਂ ਨਾਲ, ਤੇ ਅੱਜ ਦੇ ਟਾਈਮ ਕਬੂਤਰਾਂ ਪਿੱਛੇ ਬੇਈਮਾਨ ਹੋ ਗਏ ਲੈ। ਹੋਰ ਤੁਸੀਂ ਕਹਿਣਾ ਵੀ ਬਈ ਕਬੂਤਰ ਕਿਉਂ ਨਹੀਂ ਦਿੰਦਾ ਕਿਸੇ ਨੂੰ? ਕਬੂਤਰ ਇਹੀ ਗੱਲੋਂ ਨਹੀਂ ਦਿੰਦੇ ਬਈ ਅਸੀਂ ਕਿਸੇ ਨੂੰ।
ਬਾਈ ਗੁਣ ਨਹੀਂ ਪਾਉਂਦੇ ਲੋਕੀ।
ਮੰਨ ਕੇ ਚੱਲ ਅਸੀਂ ਫਰਕ ਨਹੀਂ ਰੱਖਦੇ ਕਿਸੇ ਨਾਲ, ਅਸੀਂ ਖੁੱਡੇ ਖੋਲ ਦਿੰਨੇ ਆ, ਮੁੜ ਕੇ ਯਾਰ ਅਗਲਾ ਨਾ ਹਨਾ ਵੀ ਸਾਥੋਂ ਲੈ ਕੇ ਤੇ ਸਾਨੂੰ ਹੀ ਮਾੜਾ ਚੰਗਾ ਬੋਲੀ ਜਾਂਦਾ, ਠੀਕ ਹੈ ਕਿ ਨਹੀਂ?
ਮੇਰੀ ਗੱਲ ਸੁਣੋ, ਉਹਦੇ ਦੋ ਬੰਦੇ ਆਏ ਸੀਗੇ ਹਨਾ, ਉਹ ਦੋ ਆਏ ਸੀ ਜਿਹੜੇ, ਉਹਨਾਂ ਨੂੰ ਖੁੱਡਾ ਖੋਲਤਾ ਸੀ ਨਾ ਵੀ ਆਹ ਲੈਣਾ ਉਹ ਲੈਣਾ, ਆਪਾਂ ਚੱਕ ਕੇ ਸਿਰੇ ਵਾਲਾ ਫੜਾਇਆ ਕਿ ਨਹੀਂ ਫੜਾਇਆ?
ਆਹ ਗੱਲ ਹੈ। ਕਿੱਦਣ? ਹਾਂ ਹਾਂ, ਜਮਾਂ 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 ਸਿਰੇ ਵਾਲਾ ਫੜਾਦਾ ਸੀ ਜਮਾਂ, ਸਹੀ ਗੱਲ। ਸਾਡੇ ਕੋਲ ਨਾ ਇੱਕ ਅਨਨੋਨ ਬੰਦੇ ਆਏ ਕੋਈ ਜਮਾਂ ਬਿਨਾਂ ਜਾਣ ਪਛਾਣ ਤੋਂ ਬਈ, ਅਸੀਂ ਚੱਕ ਉਹਨਾਂ ਨੂੰ ਵੀ ਖੁੱਡਾ ਖੋਲਤਾ, ਅਸੀਂ ਸਿਰੇ ਵਾਲਾ ਘੰਡ ਕਾਂ ਤਾਂ ਇਹਦਾ ਭਰਾ ਦਿੱਤਾ ਜਿਹੜੀ ਕਲੀ ਹਿੱਸੇ ਜਾਈ ਸੀ ਆਪਣੀ।
ਉਹਨਾਂ ਨੂੰ ਐ ਹੋ ਗਿਆ ਵੀ ਟੁੱਟ ਗਿਆ।
ਹਾਂ, ਉਹਨਾਂ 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 ਨੂੰ ਲੱਗਾ ਮੋਟਾ ਜਿਹਾ ਕਿਤੇ ਮਾੜਾ ਏ, ਉਹ ਛੱਡ ਕੇ ਵੇਖ ਲੈ। ਚਲੋ ਉਹ ਛੱਡੋ ਗੱਲਾਂ ਤੇ, ਪਰ ਵੀ ਇਹ ਬੰਦੇ ਨੇ ਸਾਡੇ ਨਾਲ ਐਂ ਕੀਤੀ ਹਨਾ ਯਾਰ, ਐਂ ਨਹੀਂ ਕਰਨੀ ਚਾਹੀਦੀ। ਕੋਈ ਨਾ ਫੋਨ ਲਾਵਾਂਗੇ, ਵੀਡੀਓ ਬਣਾ ਕੇ ਤੁਹਾਨੂੰ ਪਾਵਾਂਗੇ, ਦੱਸਾਂਗੇ, ਦਿਖਾਵਾਂਗੇ ਵੀ ਲੋਕਾਂ ਦੇ ਰੰਗ ਵਿਖਾਵਾਂਗੇ ਤੁਹਾਨੂੰ। ਕਾਹ ਤੋਂ ਬਈ ਬਿਹੇਵੀਅਰ ਚੇਂਜ ਹੋਇਆ, ਕਾਹ ਤੋਂ ਮੂਡ ਚੇਂਜ ਹੋਇਆ ਸਾਡਾ, ਹਨਾ ਬਈ, ਕਾਹ ਤੋਂ ਸਾਡਾ ਰਵੱਈਆ ਚੇਂਜ ਹੋ ਗਿਆ, ਪਹਿਲਾਂ ਨਾਲੋਂ ਬਹੁਤ ਫਰਕ ਪੈ ਗਿਆ, ਤੁਹਾਨੂੰ ਪਤਾ ਲੱਗਦਾ ਹੀ ਹੋਣਾ ਬਈ। ਲੋਕਾਂ ਨੇ ਕੀਤਾ ਸਾਨੂੰ ਸਿਆਣੇ ਕਰਤਾ ਲੋਕਾਂ ਨੇ। ਜਿੰਨਾ ਅਸੀਂ ਲੋਕਾਂ ਦਾ ਕਰਦੇ ਸੀਗੇ ਨਾ, ਸਾਡੀ ਵੀ ਓਡੀ ਜੱਜ ਕੇ ਬੌਂਡ ਤੇ ਲੱਤ ਵੱਜੀ ਹੈ, ਸਿੱਧਾ ਹੀ ਹਿਸਾਬ ਕਿਤਾਬ ਹੈ।
ਸਿੱਧਾ ਹੀ ਹਿਸਾਬ ਆ।
ਬਾਕੀ ਵੀ ਇੱਕ ਗੱਲ ਹੋਰ ਹੈ, ਅਸੀਂ ਬਈ ਮੰਨ ਕੇ ਚੱਲ ਫੇਮਸ ਹੋਣ ਵਾਸਤੇ, ਚੱਲਣ ਵਾਸਤੇ ਬਈ ਕਿਸੇ ਦਾ ਸਹਾਰਾ ਨਹੀਂ ਲੈਤਾ, ਅਸੀਂ ਕੈਮਰਾ ਚੱਕ ਕੇ ਕਿਸੇ ਦੇ ਘਰੇ ਨਹੀਂ ਗਏ, ਠੀਕ ਹੈ।
ਇਹਦੇ ਘਰੇ ਨਹੀਂ ਗਏ।
ਅਸੀਂ ਵਿਊਆਂ ਪਿੱਛੇ ਕਿਸੇ ਦੇ ਚੂਪੇ ਨਹੀਂ ਲਾਏ, ਠੀਕ ਹੈ ਕਿ ਨਹੀਂ? ਵੀ ਹਾਂ, ਇਹ ਨਹੀਂ ਹਰੇਕ ਮੂਹਰੇ ਕੈਮਰਾ ਕਰਤਾ, ਹੋਰ ਬਾਈ, ਉਹ ਹੋਰ ਬਾਈ ਕਿਵੇਂ ਆ, ਸਤਿ ਸ੍ਰੀ ਅਕਾਲ ਬਾਈ ਜੀ, ਫਿਰ ਬਾਈ ਤੁਸੀਂ ਕੀ ਕਰਦੇ ਆ ਇੱਥੇ?
ਹੈਗਾ ਆ। ਹਾਂ ਤੇ
ਸਾਡੇ ਤੋਂ ਆਏ ਬਈ ਨਹੀਂ ਲੇਸੇ ਜਾਂਦੇ ਲੱਸੀ ਮਾਰ ਕੇ।
ਹੈਗਾ ਬੰਦਾ ਕੋਈ, ਆਪਾਂ ਨੂੰ ਕਿਹੜਾ ਸੰਗ ਨਹੀਂ।
ਸਾਡੇ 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 ਬਲੱਡ 'ਚ ਹੈ ਨਹੀਂਗਾ ਇਹ ਕੰਮ। ਸਾਡਾ ਆਪਦਾ ਕੰਮ, ਅਸੀਂ ਆਪਦੇ ਘਰੇ ਵੀਡੀਓ ਬਣਾਵਾਂਗੇ, ਚੰਗੀ ਬਣ ਜੇ ਮਾੜੀ ਬਣ ਜੇ, ਅਸੀਂ ਆਪਦੇ ਮੋਢਿਆਂ ਤੇ ਰੱਖ ਕੇ ਚਲਾਈ ਆ।
ਇੱਕ ਗੱਲ ਹੋਰ,
ਅਸੀਂ ਲੋਕਾਂ ਦੇ ਸਿਰ ਤੇ ਵਿਊ ਨਹੀਂ ਲੈਤੇ, ਮੁੱਕਦੀ ਗੱਲ ਆ ਯਾਰ।
ਚੱਲ ਕੇ ਤੇ ਉਦੋਂ ਬਾਅਦ ਲੋਕਾਂ ਨਾਲ ਲੜੀ ਜਾਂਦੇ ਹੁੰਦੇ ਆ। ਮੈਂ ਤਾਂ ਆਪਦੇ ਸਿਰੋਂ ਚੱਲਿਆ, ਕਹਿੰਦਾ ਬਈ ਮੈਂ ਕਮੈਂਟ ਦੇਖਿਆ ਸੀ ਕਿਸੇ ਬੰਦੇ ਦਾ।
ਹਾਂ ਵੀ ਉਹ ਬੰਦਿਆਂ ਨੂੰ ਇੰਨਾ ਇੰਨਾ ਚਿਰ ਰੱਖ ਰੱਖਿਆ ਸੀ ਹਨਾ, ਬੰਦਿਆਂ ਨੂੰ ਮੰਨ ਕੇ ਚੱਲ ਸੇਵਾ ਕੀਤੀ ਵਧੀਆ ਬੰਦਿਆਂ ਦੀ ਯਾਰ, ਵਧੀਆ ਮਾਣ ਆਦਰ ਕੀਤਾ ਬੰਦਿਆਂ ਦਾ ਵੀ ਕੋਈ ਨਾ ਬਾਈ ਤੁਸੀਂ ਸਾਡੇ ਭਰਾ ਹੋ ਵੱਡੇ ਛੋਟੇ। ਪਰ ਬਈ ਯਾਰ ਇੰਨੀ ਦੁਨੀਆ ਨਾ ਘਟੀਆ ਹੋਈ ਵੀ ਅੱਜ ਦੇ ਟਾਈਮ, ਪੁੱਛੋ ਨਾ ਸੱਚੀ, ਸਾਡਾ ਮੂਡ ਹੀ ਖਰਾਬ ਹੋ ਗਿਆ ਬਈ।
ਮੈਂ ਵੀਡੀਓ ਬਣਾਉਣਾ ਨਾ ਤੇਰੀ, ਮੈਂ ਵੀਡੀਓ ਬਣਾਉਣਾ, ਮੈਂ ਕਦੇ ਵੀ ਆਪਦੇ ਕੰਨੀ ਕੈਮਰਾ ਕੀਤਾ। ਉਹ ਬੰਦਾ ਅੱਜ ਆਪਾਂ ਚੱਲੇ ਆ ਜੀ, ਇੱਥੇ ਚੱਲੇ ਆ ਤੇ ਫਿਰ ਉੱਥੇ ਚੱਲੇ ਆ, ਮਸ਼ਹੂਰੀ ਜੀ ਕਰਦਾ ਸੀ।
ਜਮਾਂ ਨਹੀਂ ਕੀਤਾ। ਹੂੰ ਆਪਦੀ ਮਸ਼ਹੂਰੀ ਕਰਕੇ ਸਿੱਧਾ।
ਸਿੱਧਾ ਹੀ ਹਿਸਾਬ ਆ ਬਈ। ਕਹਿੰਦਾ ਉਹ ਸਿੱਧੇ ਮੱਥੀ ਸੀ, ਜਦੋਂ ਉਹਨੂੰ ਪਤਾ ਲੱਗ ਗਿਆ ਵੀ ਇਹ ਗੱਲ ਹੋਈ ਹੈ ਇਹਨਾਂ ਨਾਲ ਪਹਿਲਾਂ ਕਿਸੇ ਬੰਦੇ ਨਾਲ ਕੀਤੀ ਹੈ ਹਨਾ, ਤੇ ਫਿਰ ਉਹਨੇ ਕਿਹਾ ਨਹੀਂ।
ਹੂੰ ਹੂੰ ਹਾਂ ਹਾਂ ਉਹਨੇ ਸਿੱਧਾ ਮੈਨੂੰ ਕਿਹਾ ਨਹੀਂ,
ਤੇ ਉਹ ਮੈਂ ਹੁਣ ਕਹਿਣਾ ਵੀ ਉਹ ਦਮਣੀ ਨੂੰ ਵੀ ਕਹਿੰਦਾ ਰਿਹਾ ਬਾਈ ਤੂੰ ਮਨਪ੍ਰੀਤ ਨੂੰ ਕਹਿ ਦੇ, ਬਾਈ ਤੂੰ ਮਨਪ੍ਰੀਤ ਨੂੰ ਕਹਿ ਦੇ, ਮੈਨੂੰ ਵੀ ਕਹਿੰਦਾ ਰਿਹਾ, ਠੀਕ ਹੈ ਨਾ।
ਪ੍ਰਮੋਸ਼ਨ ਕਰਦੇ।
ਤੇ ਤੈਨੂੰ ਕਿਹਾ ਨਹੀਂ ਉਹਨੇ, ਤੇ ਮੂਹਰੇ ਹੋ ਜਾਂਦਾ ਵੀਡੀਓ ਦੇ ਵੀ ਲੋਕ ਮੈਨੂੰ ਵੇਖਣਗੇ ਵੱਧ ਤੋਂ ਵੱਧ।
ਹਾਂ, ਤੇ ਅੱਜ ਦੇ ਟਾਈਮ ਅਨਫੋਲੋ ਮਾਰ ਗਏ। ਅਗੇ ਉਹ ਕੌਣ ਹੈ?
ਅਖੇ ਮੈਂ ਉਹਦੇ ਸਿਰੋਂ ਨਹੀਂ ਚੱਲਿਆ, ਕਹਿੰਦਾ ਬਾਈ ਮੈਂ ਆਪ ਚੱਲਿਆ ਲਾ ਲਾ ਕੇ ਲੋਕਾਂ
ਹੂੰ ਚਲੋ ਸਹੀ ਹੈ, ਸੈੱਟ ਹੈ ਲੋਕਾਂ ਦਾ ਕੰਮ ਬਈ, ਚਲੋ ਉਹ ਵੀ ਜਾਣ ਦਿਓ। ਕਬੂਤਰਾਂ ਪਿੱਛੇ ਬੇਈਮਾਨ ਹੋ ਜਾਂਦੇ ਲੋਕ, ਫੇਮ ਪਿੱਛੇ ਬੇਈਮਾਨ ਹੋ ਜਾਂਦੇ ਆ ਲੋਕ, ਠੀਕ ਹੈ ਕਿ ਨਹੀਂ? ਪਰ ਨਹੀਂ, ਅਸੀਂ ਬਈ ਆਪਦੀ ਜ਼ਮੀਰ ਸਾਡੇ ਕੋਲ ਹੈਗੀ ਆ, ਅਸੀਂ ਆਪਦੇ ਹੱਕ ਸੱਚ ਤੇ ਖੜੇ ਆ। ਸਾਡੀ ਵੀਡੀਓ ਤੇ ਭਾਵੇਂ ਦੋ ਹਜ਼ਾਰ ਵਿਊ ਆ ਜਾਣ, ਭਾਵੇਂ ਜ਼ੀਰੋ ਵਿਊ ਆ ਜੇ, ਠੀਕ ਹੈ, ਅਸੀਂ ਆਪਦੇ ਘਰੇ ਵੀਡੀਓ ਬਣਾਉਣੀ ਆ। ਸਾਡੀ ਆਦਤ ਹੈ ਨਹੀਂ ਬਈ ਕਿਸੇ ਵੀ ਪਲੇਅਰਾਂ ਦੇ ਜਾ ਕੇ ਹਨਾ ਮੂਹਰੇ ਕੈਮਰਾ ਕਰਨ ਦੀ। ਸਾਡਾ ਸਾਡਾ ਇਹ ਬਲੱਡ 'ਚ ਹੈ ਨਹੀਂ ਸਾਡੇ ਇਹ ਕੰਮ ਵੀ ਐਵੇਂ ਕਿਸੇ ਨੂੰ ਐਵੇਂ ਜੀ ਜੀ ਜੇ ਕਰੀ ਜਾਣਾ, ਹੋਰ ਬਾਈ ਜੀ ਹੱਥ ਜੰਮ ਵਾਲਾ ਚੂਪੇ ਜੇ ਲਈ ਜਾਣੇ ਹਨਾ ਲੇਸੀਆਂ ਨੇ ਵਿਊਆਂ ਪਿੱਛੇ ਵੀ ਸਾਨੂੰ ਵਿਊ ਆਉਣਗੇ ਸਾਡੇ ਨਾਲ ਵੀਡੀਓ, ਅਸੀਂ ਨਹੀਂ ਉਹ ਕੰਮ ਕਰਦੇ।
ਸਿੱਧੇ ਹਿਸਾਬ, ਸਿੱਧੇ ਹਿਸਾਬ ਆ।
ਸਾਡੇ ਅਸੀਂ ਆਪ ਦਾ ਆਪ ਚਲਾਉਣੇ ਆ।
ਹਾਂ ਅੱਜ ਆਏ ਆ ਬਾਈ ਇਹਦੇ ਕੋਲੇ ਤੇ ਅੱਜ
ਉਹ ਚਲੋ ਛੱਡੋ ਯਾਰ, ਉਹ ਗੱਲਾਂ ਜਾਣ ਦੇ ਵੀ ਬਸ। ਮੈਨੂੰ ਪਤਾ ਹੈ ਸਾਰੇ ਚੈਨਲ ਚੱਲੇ ਆ ਲੋਕਾਂ ਦੇ, ਕੁਝ ਵੀ ਚੱਲਦੇ ਕਰਦੇ ਆ ਹਨਾ, ਚੱਕ ਚੱਕ ਕੇ ਕੈਮਰਾ ਪਲੇਅਰਾਂ ਦੇ ਘਰੇ ਜਾ ਵੜਨਗੇ।
ਜਣਾ ਖਾਣੇ ਵੀਡੀਓ ਬਣਾਉਣ ਲੱਗਿਆ ਪਿਆ।
ਹਾਂ ਤਾਂ ਕਰਕੇ ਮੈਨੂੰ ਪਤਾ ਹੈ ਹਰੇਕ ਹੀ।
ਤੂੰ YouTube ਖੋਲੀ, ਹਰੇਕ ਹੀ ਸ਼ੌਂਕੀ ਬਰਾੜ, ਸ਼ੌਂਕੀ ਜੱਟ, ਐ ਥੋੜੀ ਬਈ ਯਾਰ ਐ ਹੁੰਦਾ ਹੈਗਾ।
ਬਾਕੀ ਚਲੋ ਤੁਹਾਨੂੰ ਵੀ ਪਤਾ ਹੈ ਤੇ ਸਾਰਿਆਂ ਨੂੰ ਪਤਾ ਹੈ ਵੀ ਕਬੂਤਰਬਾਜੀ ਦਾ ਫਸਟ ਵਲੌਗਿੰਗ ਚੈਨਲ ਆਪਣਾ ਹੀ ਸੀਗਾ।
ਲੋਕਾਂ ਨਾਲ ਤੇ ਆਪਣੀ ਪਹਿਲੀ ਵੀਡੀਓ ਨੂੰ ਡੇਟ ਮੈਚ ਕਰਕੇ ਦੇਖ ਲਓ, ਕਿਤੇ ਵੀ ਦੇਖ ਲਓ ਆਪਣੀ ਪਹਿਲੀ ਵੀਡੀਓ ਦੀ ਡੇਟ ਤੇ ਲੋਕਾਂ ਦੀ ਵੀਡੀਓ ਦੀ ਡੇਟ, ਠੀਕ ਹੈ ਕਿ ਨਹੀਂ?
ਕਿਤੇ ਵੀ ਦੇਖ ਸਕਦੇ ਹੋ।
ਫਸਟ ਵਲੌਗਿੰਗ ਚੈਨਲ ਕਬੂਤਰਾਂ ਦਾ ਆਪਾਂ ਬਣਾਇਆ, ਠੀਕ ਹੈ ਕਿ ਨਹੀਂ?
ਬਾਜ਼ੀਆਂ ਦਾ, ਕਬੂਤਰਾਂ ਦਾ ਪਹਿਲਾ
ਮੰਨ ਕੇ ਚੱਲ ਵਲੌਗਿੰਗ ਕਬੂਤਰਾਂ ਤੇ ਆਪਾਂ ਕਰਨ ਲੱਗੇ ਆ, ਵੀਡੀਓ ਕੋਈ ਵੀ ਪਾਉਂਦਾ ਹੋਵੇ ਪਰ ਕਬੂਤਰਾਂ ਦੀ ਵਲੌਗਿੰਗ ਆਪਾਂ ਸਟਾਰਟ ਕੀਤੀ ਹੈ ਨਾ।
ਸ਼ੁਰੂ ਤੇ ਡੇਟ ਦੇਖ ਲਿਓ, ਕੁਛ ਦੇਖ ਲਿਓ, ਡੇਟ ਦੇਖ ਲਿਓ, ਕੁਛ ਦੇਖ ਲਿਓ, ਸਾਲ ਦੇਖ ਲਿਓ।
ਸਭ ਤੋਂ ਸਭ ਦੁੱਧ ਦਾ ਦੁੱਧ, ਪਾਣੀ ਦਾ ਪਾਣੀ। ਬਸ ਬਈ ਕੋਈ ਸਾਡੇ ਹੁਣ ਆਪਦੇ ਲੱਛਣ ਮਾੜੇ ਹੋਏ, ਸਿੱਧਾ ਹੀ ਹਿਸਾਬ ਕਿਤਾਬ ਹੈ, ਕੋਈ ਝੂਠ ਨਹੀਂ ਬੋਲਦਾ। ਜਿਹੜਾ ਅਸੀਂ ਪਿੱਛੇ ਹੋਏ ਆ ਕੋਈ ਸਾਲ ਛੇ ਮਹੀਨੇ ਦੇ ਅਸੀਂ ਪਿੱਛੇ ਹੋਏ ਪਏ ਆ ਕੰਮ 'ਚ ਬਹੁਤ ਜ਼ਿਆਦਾ, ਠੀਕ ਹੈ ਕਿ ਨਹੀਂ? ਉਹ ਵੀ ਸਾਡੇ ਨਾਲ ਆਪਦੀਆਂ ਹਰਕਤਾਂ ਕੁਛ ਨਾ, ਸਾਡੇ ਆਪ ਦੇ ਲੱਛਣ ਮਾੜੇ ਆ, ਸਾਡਾ ਆਪਦਾ ਨਹੀਂ ਚਿੱਤ ਮੰਨਦਾ ਹਨਾ ਵੀਡੀਓ ਬਣਾਉਣ ਨੂੰ, ਤਾਂ ਕਰਕੇ ਅਸੀਂ ਵੀਡੀਓ ਵਾਲੇ ਸੋਸ਼ਲ ਮੀਡੀਆ ਤੋਂ ਪਿੱਛੇ ਹੋ ਗਏ ਬਹੁਤ ਜ਼ਿਆਦਾ। ਸਾਨੂੰ ਕੋਈ ਚੱਕਰ ਨਹੀਂਗਾ, ਸਾਨੂੰ ਵਿਊਆਂ ਦਾ ਕੋਈ ਨਹੀਂ, ਸਾਨੂੰ ਲਾਈਕਾਂ ਦਾ ਕੋਈ ਨਹੀਂ, ਅਸੀਂ ਤਾਂ ਮੈਦਾਨ 'ਚ ਹੀ ਵੇਖਣਾ ਹੈਗਾ ਜਿਹੜਾ ਟੱਕਰ ਗਿਆ, ਸਿੱਧਾ ਹੀ ਹਿਸਾਬ ਕਿਤਾਬ ਹੈ। ਵੀਡੀਓ 'ਚ ਨਹੀਂ ਸਾਥੋਂ ਸ਼ੇਰ ਬਣਾਈ ਜਾਂਦੇ ਵੀ ਸਾਡਾ ਉਹ ਚੰਗਾ, ਸਾਡਾ ਆਹ ਚੰਗਾ, ਸਾਡੇ ਤਾਂ ਮਾੜੇ ਆ ਵੀਡੀਓ 'ਚ, ਸਾਡੇ ਸਾਰੇ ਹੀ ਗੰਦ ਹੈ ਕਬੂਤਰ। ਅਸੀਂ ਤਾਂ ਬਾਜੀ ਦੇ ਵੇਖਾਂਗੇ, ਜਿੱਦਣ ਸਾਡਾ ਲੋਟ ਆ ਗਿਆ ਅਸੀਂ ਉਦੋਂ ਹੀ ਦੱਸ ਦਿਆਂਗੇ ਵੀ ਸਾਡੇ ਕੋਲੇ ਕੀ ਹੈ ਤੇ ਅਸੀਂ ਕੀ ਕਰਦੇ ਹਾਂ।
ਸਿੱਧਾ ਹੀ ਹਿਸਾਬ, ਸਿੱਧਾ ਹੀ ਹਿਸਾਬ। ਐਵੇਂ ਨਾ ਜੀ ਰੱਖੀ ਜਾਂਦੇ ਸਾਡੀ ਡੈਣ ਤੇ ਸਾਡਾ ਅਸਤਰ, ਸਾਡਾ ਉਹ ਆ, ਠੀਕ ਹੈ ਨਾ?
ਹਾਂ, ਅਸਤਰ ਉਸਤਰ ਹੈ ਨਹੀਂ ਸਾਡੇ ਕੋਲੇ, ਸਾਡੇ ਤਾਂ ਲੱਟ ਹੀ ਹੈ, ਜੇ ਚੱਕ ਲਿਆ ਮੂੰਹ ਦਾ ਸਾਰਿਆਂ ਨੂੰ ਰਗੜਦੇ।
ਜੇ ਚੱਲ ਪਏ ਰੌਂਦ ਹੈ, ਉਹ ਲਾਲ ਜਿਹਾ ਰੌਂਦ ਹੈ। ਜੇ ਪੰਦਰਾਂ ਵਾਲਾ ਹੋਇਆ, ਪੰਦਰਾਂ ਵਾਲੇ ਪੱਤੇ ਚੋਂ ਫਿਰ ਤਾਂ ਧੱਸ ਕੱਢ ਦੂਗਾ। ਜੇ ਹੋਇਆ ਉਹ ਮੋਟੇ ਜਿਹੇ ਅੱਖਰਾਂ ਵਾਲੇ ਚੋਂ, ਫਿਰ ਨਹੀਂ ਉੱਡਦੇ। ਸਿੱਧਾ ਹੀ ਹਿਸਾਬ ਆ।
ਉਹੀ ਤਾਂ ਬਸ ਗੱਲ ਮੁੱਕੀ ਰਾਤ ਗਈ। ਅਸੀਂ ਐਂ ਨੀ ਕਹਿੰਦੇ ਸਾਡੇ ਚੰਗੇ ਸਾਡੇ ਮਾੜੇ ਆ, ਅਸੀਂ ਤਾਂ ਬਈ ਆਪਦਾ ਸ਼ੌਂਕ ਕਰਦੇ ਆ, ਤੇ ਪਰ ਇੰਨਾ ਹੈ ਵੀ ਜਿੱਥੇ ਹੱਥ ਅੜ ਗਿਆ ਨਾ ਸਾਡਾ ਤੇ ਉੱਥੇ ਦੱਸ ਦਾਂਗੇ ਅਸੀਂ, ਉਧਰ ਦਿਖਾਵਾਂਗੇ ਅਸੀਂ ਭੰਬੂ ਤਾਰੇ।
ਅਸੀਂ ਯਾਰ ਆ ਨੰਬਰ ਦਿਖਾ ਦੇ, ਖੜ ਜਾ।
ਚੱਲ ਇਹ ਵੀ ਨੰਬਰ ਬਾਅਦ ਚ ਵਿਖਾਵਾਂਗੇ, ਕਿਹੜਾ ਬੰਦੇ ਨੇ ਚੱਕਿਆ ਨਹੀਂ ਫੋਨ ਸਾਡਾ, ਤੁਹਾਡੀ ਗੱਲ ਜ਼ਰੂਰ ਦੂਰੀ ਯਾਰ ਫੋਨ ਲਾ ਕੇ ਦੱਸਾਂਗੇ ਵੀ ਕੀ ਗੱਲਬਾਤ ਬਾਤ।
ਇਹਦਾ ਅਸੀਂ ਦਬੇ ਜਿਹੇ ਬੈਠੇ ਆ, ਨਹੀਂ ਜਾ ਕੇ ਕਬੂਤਰ ਵੀ ਲੈ ਗਏ।
ਹੂੰ ਉਹ ਸਾਨੂੰ ਆਏ ਹੁੰਦਾ ਯਾਰ ਕਬੂਤਰਾਂ ਪਿੱਛੇ ਕਿਉਂ ਲੜਨਾ, ਚੰਗੇ ਨਹੀਂ ਲੱਗਦੇ ਲੜਦੇ ਕਬੂਤਰਾਂ ਪਿੱਛੇ। ਲੋਕ ਕਹਿੰਦੇ ਯਾਰ ਖੰਭਾਂ ਦੀ ਮੁੱਠ ਪਿੱਛੇ ਲੜੀ ਜਾਂਦੇ ਆ ਯਾਰ, ਫੁੱਦੂ ਗੱਲਾਂ ਹੋ ਜਾਂਦੀਆਂ ਕਬੂਤਰਾਂ ਪਿੱਛੇ ਜਿਹੜੇ ਲੜਦੇ ਆ, ਤਾਂ ਹੀ ਤਾਂ ਅਸੀਂ ਕਬੂਤਰਾਂ ਪਿੱਛੇ ਬੋਲਦੇ ਨਹੀਂ, ਲੈ ਕੇ ਨੱਪ ਕੇ ਜਾਣ ਦੇ ਯਾਰ, ਕੋਈ ਗੱਲ ਨਹੀਂ ਹਨਾ, ਤੁਸੀਂ ਜਿੱਤ ਲਓ, ਉਹੀ ਤਾਂ ਗੱਲ ਹੈ।
ਸਹੀ ਗੱਲ ਆ। ਓਏ ਉਹ ਜਿੱਤ ਲੈਣ ਫਿਰ ਜਿਹੜੀਆਂ
ਚੱਲ ਕੋਈ ਨਾ ਫਿਰ ਆਪਾਂ ਚੱਲੀਏ ਖੇਤ ਨੂੰ ਹੁਣ ਹਨਾ, ਭਾਸ਼ਣ ਦਿੱਤਾ ਪੂਰਾ ਤਕੜਾ ਸੀ, ਹੁਣ ਨੀਰਾ ਨੂਰਾ ਵੱਢ ਲੈ ਕੇ ਆਓ।
ਜਿਹੋ ਜੀ ਬੰਦਾ ਕਰੂਗਾ ਉਹੀ ਭਰੂਗਾ।
ਰੋਕੋ ਭਾਜੀ ਰੋਕੋ, ਆ ਗਏ ਜੀ ਖੇਤ।
ਆ ਵਿੱਕੀ ਓਏ,
ਠੀਕ ਆ, ਕਰੀਏ ਗੱਡੀ ਅਨਲੋਡ। ਕੀ ਹੋ ਗਿਆ ਓਏ?
ਹੋਰ ਚਿੱਬੜ ਜਾ ਬਣ ਗਿਆ ਹੋਰੀ।
ਬਾਹਲਾ ਵੱਜ ਗਈ ਸੱਟ ਦੇਖੀ, ਆ ਫਿਰ ਗਿਆ ਭੈਣ ਦਾ ਵਾਹ ਫਿਰ ਗਿਆ ਇਹਦੇ ਜੀ ਯਾਰ।
ਹਾਏ
ਚਲੋ ਕੋਈ ਗੱਲ ਨਹੀਂ, ਤੇਰਾ ਕਰਦੇ ਹਾਂ ਹਲ, ਉੱਤੇ ਭੁੱਕ ਦਿੰਨੇ ਆ ਖੋਲ ਕੇ, ਕਿਉਂ ਡਰਦਾ ਹੈ? ਤੇ ਚਲੋ ਨੀਰਾ ਨੂੰ ਵੱਢੀਏ ਲੱਦੀਏ ਤੇ ਕਰਦੇ ਆ ਸ਼ੇਅਰ ਥੋੜਾ ਨਾਲ, ਇਹ ਵੀਡੀਓ ਅਪਲੋਡ ਕਰੀਏ। ਹਾਂਜੀ ਆ ਗਏ ਜੀ ਹਨਾ, ਤੁਹਾਨੂੰ ਦੱਸਿਆ ਤੈਨੂੰ ਖੇਤ ਆ ਗਏ ਤੇ ਅਸੀਂ ਨੀਰਾ ਵੱਢਣ ਨੂੰ ਕੋਲੇ ਹੋਏ ਦਾਤੀ ਚੱਕ ਕੇ।
ਤੁਰ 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 ਤਾਂ ਹੀ ਲਾਉਂਦੀ ਸੀ।
ਠੀਕ ਹੈ, ਉਹ ਦੱਸਦਾ ਚੱਲ ਕੋਈ ਨਾ, ਨੀਰਾ ਵੱਢ ਕੇ ਕੋਲੇ ਹੁੰਦੇ, ਮਤਲਬ ਦਾਤੀ ਲਈ ਕੋਲੇ ਹੁੰਦੇ ਸੀਗੇ ਤੇ ਦਾਤੀ ਮੈਂ ਆਈਂ ਮਾਰੀ ਤੇ ਜਾਦੂ ਹੋ ਗਿਆ ਤੇ ਨੀਰਾ ਵੱਢਿਆ ਗਿਆ ਉਹਦੇ ਕੋਲ ਆਪੇ ਹੀ।
ਬਸ
ਚੌੜ ਕਰਦੇ ਆ ਬਾਈ, ਸਰਪ੍ਰਾਈਜ਼ ਦੇਤਾ ਬਾਬਾ ਨੀਰਾ ਵੱਢ ਕੇ ਰੱਖ ਗਿਆ। ਅਸੀਂ ਸਿਰਫ ਹਾਂ ਮੈਨੂੰ ਐਂ ਲੱਗਾ ਕੋਲੇ ਆ ਕੇ ਪਤਾ ਲੱਗਾ ਵੱਢਿਆ ਪਿਆ, ਬਸ ਲੱਦ ਕੇ ਤੇ ਚੱਲਦੇ ਆ।
ਮੈਂ ਤਾਂ ਕਿਤੇ ਡਿੱਗਿਆ ਪਿਆ ਗਾ ਨੀਰਾ।
It's burger time.
ਪੁੱਛ ਭਲਾ ਕਿੱਥੇ
ਮੇਰੇ ਵੀਰੋ ਬਚ ਗਏ ਜੀ ਨੁਕਸਾਨ ਹੋਣ ਤੋਂ। ਚੁੱਬਰ ਦਾ ਫੋਨ ਡਿੱਗ ਪਿਆ ਸੀਗਾ, ਮੁੜ ਕੇ ਐਂ ਦੂਰੀ ਯਾਰ ਚੱਕ ਸ਼ੇਰਾ ਫੋਨ ਹੋਣਾ ਤੇ ਹੁਣ ਸਾਂਭ ਕੇ ਬਾਬਾ ਜੀ ਇਹਨੂੰ। ਬਚ ਗਏ, ਇੱਥੇ ਡਿੱਗਿਆ ਸੀਗਾ, ਬਚ ਗਏ।
ਇੱਧਰ ਕਰੀ।
ਜੇ ਕਿਤੇ ਹੋਰ ਪਾਸੇ ਡਿੱਗਿਆ ਹੁੰਦਾ ਆ, ਮੈਨੂੰ ਲੱਗਦਾ ਟਾਇਰ ਚੜਿਆ ਦੁੱਧੀ ਯਾਰ ਕਿ ਨਹੀਂ ਟਾਇਰ ਨਹੀਂ ਚੜਿਆ ਮੈਨੂੰ ਤਾਂ ਲੱਗਦਾ।
ਕਿਹੜਾ ਆ? ਤਾਂ ਸਾਰਾ ਪਹਿਲਾਂ ਦੇ ਟੁੱਟਿਆ
ਨਹੀਂ ਸਹੀ ਹੈ, ਸਹੀ, ਓਕੇ ਓਕੇ, ਸਹੀ ਹੈ, ਸਹੀ ਹੈ। ਬਚ ਗਏ ਬਈ, ਫੋਨ ਇੱਥੇ ਡਿੱਗਿਆ ਸੀਗਾ, ਕੋਈ ਚੱਕਰ ਨਹੀਂ। ਤੇ ਕਿਤੇ ਮਗਰ ਮੂਹਰੇ ਡਿੱਗ ਪੈਂਦਾ ਕੰਮ ਔਖਾ ਹੋ ਜਾਂਦਾ ਆਪਣਾ। ਇੱਥੇ ਸੱਟ ਕੇ ਫੋਨ ਖੇਤ ਅਸੀਂ ਤਾਂ ਪਿੰਡ।
ਆ। ਫੋਨ ਆ ਗਿਆ ਉਹਦਾ,
ਹਾਂਜੀ, ਤੇ ਕਬੂਤਰ ਭਾਈ ਸਾਹਿਬ ਦੋ ਆ ਗਏ ਆਪਣੇ। ਇੱਕ ਤਾਂ ਆ ਗਿਆ ਬਈ ਆਹ ਜਿਹੜਾ ਫੜਿਆ ਸੀ ਹਰੇ ਟੂਸੇ ਗੁਲਾਬੀ ਕੱਛ ਵਾਲਾ, ਬਈ ਛੱਡ ਦੇ ਇਹਨੂੰ, ਕੋਈ ਨਾ ਆਪੇ ਵਿਚਾਰਾ ਨਾਲੇ ਉਹ ਖਾ ਲੂਗਾ। ਬਈ ਬਹੁਤ ਉੱਡ ਗਿਆ ਕਬੂਤਰ, ਸਿਰਾ ਕਰਾ ਦੇ ਕਬੂਤਰ ਹੈ ਨਾ।
ਉੱਡੇ ਫਿਰਦਾ।
ਹਾਂ, ਪਾਣੀ ਜਦੋਂ ਜਦੋਂ ਦਾ ਛੱਡਣਾ ਦੁਪਹਿਰ ਦਾ ਤੇ ਹੱਥ ਨਹੀਂ ਡਿੱਗਾ ਕਬੂਤਰ ਬਈ, ਇਹ ਪੂਰਾ ਉੱਚਾ ਖੜਾ ਰਿਹਾ।
ਕੱਲ ਦੀ ਰੈਸਟ ਦੇ ਕੇ
ਤੇ ਇੱਕ ਆ ਗਿਆ ਆਪਣਾ ਗੁਲਾਬੀ ਕਾਂਤ ਵਾਲਾ ਬਦਾਮ ਸਿਰਾ, ਠੀਕ ਆ। ਉਹ ਕਿੱਧਰ ਗਿਆ ਉਹ ਸੱਚ ਓਏ? ਆ ਪਿੰਜਰੇ 'ਚ ਪਾ ਰੱਖਿਆ ਇਹਨੂੰ, ਕੁੰਡੇ ਛੱਡ ਬਾਈ ਓਏ। ਇੱਕ ਆ ਗਿਆ ਬਈ, ਇੱਕ ਆਪਣਾ ਆਪਦਾ ਹੀ ਨਹੀਂ ਆਇਆ ਟੂਸੇ ਵਾਲਾ। ਇੱਕ ਤੁਹਾਨੂੰ ਮੈਂ ਤਾਂ ਨਵੇਂ ਕਬੂਤਰ ਫਿਰਦੇ ਜਿਹੜੇ ਇੱਥੇ, ਠੀਕ ਆ, ਬਹਿੰਦੇ ਨਵੇਂ ਕਬੂਤਰ ਬਹਿੰਦੇ ਫਿਰਦੇ ਸੀ। ਇੱਕ ਦੀਆਂ ਸੀਗਾ ਚੀਨਾ ਹਰੀਆਂ ਕੱਛਾਂ ਦੋਵੇਂ ਬਗਲਾਂ ਦੇ, ਗੁਲਾਬੀ ਢਿੱਡ ਤੇ ਬਿੱਠ ਸੀ ਹਰੀ। ਇੱਕ ਕਬੂਤਰ ਦਾ ਰੰਗ ਸੀ ਗੁਲਾਬੀ ਕੰਡ, ਗੁਲਾਬੀ ਖੂੰਜਾ, ਸੱਜੀ ਹਰੀ ਬਗਲ। ਤੇ ਸਾਨੂੰ ਤਾਂ ਐਂ ਸੀ ਆਉਂਦੇ ਨੂੰ ਉਹਨਾਂ ਚ ਇੱਕ ਤਾਂ ਬੈਠਾ ਹੋਊਗਾ, ਤੇ ਐਂ ਨਹੀਂ ਪਤਾ ਵੀ ਇੱਕ ਆਪਦਾ ਹੀ ਨਹੀਂ ਆਇਆ ਬਈ, ਇਕੱਲੇ ਸੱਜੇ ਗੁਲਾਬੀ ਟੂਸੇ ਵਾਲਾ ਲਾਲ ਚੁੱਟਾਂ ਵਾਲਾ ਕਬੂਤਰ।
ਆਸੇ ਪਾਸੇ ਡਿੱਗਿਆ ਉਹ।
ਉਹ ਕਿੱਧਰ ਆਸੇ ਪਾਸੇ ਡਿੱਗ ਪਿਆ ਜਾਂ ਤਾਂ ਕਿਤੇ।
ਇੱਕ ਦਿਨ ਪਹਿਲਾਂ ਵੀ ਗਵਾਚਿਆ ਸੀ ਨਾ।
ਹਾਂ, ਇਹਨੂੰ ਕਬੂਤਰਾਂ ਹੀ ਛੱਡੇ ਖੰਡ, ਕਬੂਤਰਾਂ ਹੀ ਛੱਡੀਆਂ ਨੇ, ਗਲਤ ਹੋ ਕੰਮ, ਬੰਦ ਹੋ ਗਈ। ਚਲੋ ਫੋਨ ਇੱਕ ਪਰਸੈਂਟ ਹੈ, ਬਸ ਆਹੀ ਗੱਲਬਾਤ ਸੀਗੀ ਕਿ ਆ ਬੰਨਿਆ ਕਬੂਤਰ ਵੀ ਲਾ ਗਏ ਤੇ ਕੋਈ ਚੱਕਰ ਨਹੀਂ, ਕੱਲ ਨੂੰ ਦੇਣਾ ਆਪਣਾ ਮੁੜ ਕੇ ਆਉਂਦਾ ਕਿ ਨਹੀਂ ਕਬੂਤਰ ਗੁਲਾਬੀ ਟੂਸੇ ਵਾਲਾ।